ਬਾਈ ਮੋਟਰ 'ਤੇ ਪਹੁੰਚ ਗਏ, ਸਪਰੇਅ ਦਾ ਆ ਗਿਆ ਟਾਈਮ। ਹਵਾ ਬਈ ਚੱਲ। ਹਾਂ ਬਈ, ਇੱਧਰ ਮਿਲੋ ਜੀ,
ਪਰਸੋਂ ਨੂੰ ਫਿਰ ਪੱਕਾ ਹੈ ਨਾ?
ਸਤਿ ਸ੍ਰੀ ਅਕਾਲ ਜੀ।
ਕਾਇਆ ਪਰਸੋਂ ਕੋ
ਇੱਧਰ ਮਿਲੋ।
ਸਤਿ ਸ੍ਰੀ ਅਕਾਲ ਜੀ।
ਫੋਨ ਨੰਬਰ ਦੇ ਦੇ ਆਪਣਾ ਮੇਰੇ ਕੋਲ, ਤੈਨੂੰ ਕੱਲ ਨੂੰ
ਸਤਿ ਸ਼੍ਰੀ ਅਕਾਲ ਜੀ ਬਾਈ।
ਉਹ ਤਾਂ ਬੰਦਾ ਪੱਟ ਦੇਣਾ ਸਾਡਾ।
ਫੋਨ ਕਰੂੰਗਾ।
ਦੇਖੋ ਬਾਈ, ਮੋਟਰ ਪਰੇ ਲਾਈ ਬੈਠੇ ਰੌਣਕ।
ਹੈ ਉਹ ਨੰਬਰ ਹੈਗਾ ਤੇਰੇ ਕੋਲ?
ਮੋਟਰ ਪਰੇ ਲਾਇਆ
ਇੱਧਰ ਮਲਕੀਤ
ਹਾਂ ਹਾਂ
ਹੋਇਆ।
ਬਾਈ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ।
ਤੂੰ ਪੂਰੀ ਦੱਸ ਕਿਆ ਕਰਨਾ ਹੈ
ਬਾਈ, ਬੰਦੇ ਚਾਹੀਦੇ ਆ।
ਬੰਦੇ ਚਾਹੀਦੇ ਸਪਰੇ ਨੂੰ ਮੰਗਾ ਦੇ, ਕੱਢ ਦੇ ਜੇ ਆਉਂਦੇ
ਬਾਈ? ਆਨਲਾਈਨ ਬੰਦੇ ਮੰਗਾਵਾਂ?
ਆ ਰੇ
ਸਮੋਸਾ ਚਾਹ ਨਹੀਂ ਡਬੋ ਕੇ ਖਾਂਦਾ।
ਫਿਰ ਤਾਂ ਬੰਦ ਪਾਣੀ ਲੋੜ ਨਹੀਂ, ਇੱਦਾਂ ਹੀ ਬੰਦ।
ਹੈ, ਇਹਦੇ ਨਾਲੇ ਇਹਦੇ ਨਾਲੇ ਗੱਲ ਠੀਕ ਨਹੀਂ।
ਓ ਭਾਈ, ਹਵਾ ਹੀ ਬੰਦ ਕਰਾ ਦੇ ਤਾਂ ਹੋਣੀ ਏ।
ਹੂੰ ਨਾ ਨਾ, ਹਵਾ ਤਾਂ ਬੰਦੇ ਆ ਹੁਣ ਆ ਤਾਂ ਹਵਾ
ਨਾ ਨਾ
ਹਵਾ ਤਾਂ ਨਹੀਂ ਇੰਨੀ ਹੈਗੀ, ਇੰਨੀ ਨਹੀਂ ਹੈਗੀ।
ਜ਼ਿਆਦਾ ਨਹੀਂ ਹੈਗੀ, ਆ ਤਾਂ ਹਵਾ ਜ਼ਿਆਦਾ ਨਹੀਂ ਹੈਗੀ, ਠੀਕ ਆ।
ਹਾਂ ਬਾਈ, ਚਾਹ ਠੀਕ ਤੀ?
ਉਹ ਪੂਰੀ ਦੀ ਡਿਊਟੀ ਲਾਈ ਇਹਨੇ, ਆਨਲਾਈਨ ਸਪਰੇਅ ਕਰਾਉਣੀ ਦੇਖ ਕੇ।
ਮਿੱਠਾ ਪੱਤੀ ਓਕੇ ਤਾਂ ਮਿੱਠਾ ਪੱਤੀ।
ਉੜਦੇ ਜਹਾਜ਼ ਨਾਲ ਕਰਨੀ, ਉੜ ਕੇ ਕਰਨੀ ਆ। ਹਾਂ, ਠੀਕ ਹੈ ਜੀ।
ਲੋ ਬਾਈ, ਕੰਮ ਤੋਂ ਪਹਿਲਾਂ ਪੇਟ ਪੂਜਾ, ਬਾਕੀ ਕੰਮ ਦੂਜਾ।
ਉਹ ਨੰਬਰ ਦੇ ਮੈਨੂੰ ਇਹਦਾ ਅਮਨੇ, ਨੰਬਰ ਕਿੰਨਾ ਹੈ?
ਲੈ ਬਾਈ, ਬਾਈ ਨੂੰ ਨੰਬਰ ਦੇ।
ਨੰਬਰ ਦਿਖਾ, ਛੇਤੀ ਕਰ ਓਏ, ਫੋਨ ਮਤ ਮਾਰੇ।
ਬੈਲ ਮਾਰ ਦੇ ਯਾਰ,
ਪੱਕੇ ਰੱਖ ਲਓ,
ਲੈ ਬਾਈ
ਬੈਲ ਮਾਰ ਤੂੰ।
ਇਹ ਆਪਣੇ ਤਾਂ ਪੱਕੇ ਆ ਇਹ।
ਬੈਲ ਮਾਰ ਮਲਕੀਤ ਬਾਈ ਦੇ ਨੰਬਰ ਪਰ।
ਯਾਰ ਮੈਂ ਤੈਨੂੰ ਕੱਲ
ਪੂਰੀ।
ਮਿੰਜੀ ਮਿੰਜੀ ਕਹਿੰਦਾ ਹਿੰਦੀ
ਹਾਂ, ਕਿਆ ਲੱਗੇ ਕਰਨ ਤੁਸੀਂ?
ਨੂੰ ਸ਼ਾਮ ਨੂੰ ਫੋਨ ਕਰੇਗਾ, ਠੀਕ ਆ?
ਇਹ ਬਾਈ ਪਤਾ ਨਹੀਂ ਕੀ ਕਰਦੇ।
ਇਹ ਪਤਾ ਨਹੀਂ ਕਿਆ ਕਿਆ ਸੱਪ ਕੱਢੀ ਜਾਂਦੇ ਆ ਇਹ।
ਆਹ ਜਿਹੜਾ ਆ ਸੱਪ ਹੈ ਨਾ, ਇਹ ਕੋਈ ਨਾ ਕੋਈ ਕਾਰੇ ਕਰਦਾ ਬੈਠਾ ਜਿਹੜਾ ਹੈ।
ਇਹ ਇਹ ਲੰਬੜਦਾਰ ਆ ਫੇ ਪਿੰਡ ਦਾ, ਲੰਬੜਦਾਰ ਆ, ਲੰਬੜਦਾਰ।
ਉਹ ਪੂਰੀ ਇਹਦੇ ਮੈਂ ਬਹੁਤ ਕੁਝ ਪਿਆ ਏ,
ਮੈਂ ਦੇਖਾਂ ਵੀ।
ਹਾਂ,
ਉਹ ਪੈਸੇ ਨਾ ਕੱਢ ਲਈ ਵਿੱਚ ਦੇ।
ਇਹਦੇ ਮੈਂ ਬਹੁਤ ਤਾਰਾ, ਉਹ ਇਹਦੇ ਮੈਂ ਤਾਰਾ ਤੂਰਾ ਬਹੁਤ ਵੀ ਦੱਸ ਦੇ ਕਿਆ ਕਰਨਾ ਹੁਣ।
ਜ਼ੀਰੋ ਹਾਂ ਦੋ ਜ਼ੀਰੋ
ਜੇ ਪੈਸੇ ਹੈਗੇ ਫਿਰ ਤਾਂ ਕੰਮ ਬਣ ਜੂ।
ਹਾਂ
ਇਹਦਾ ਗੱਲ ਹੀ ਹੈ
ਆ ਉਦੋਂ ਲਿਆਏ ਤੇ ਆਪਾਂ।
ਲੈ ਬਾਈ, ਪੂਰੀ ਲਿਆਇਆ ਕਹਿੰਦਾ।
ਬਾਈ। ਅਸੀਂ ਦੇਖੇ ਬੈਗ,
ਕੱਲ ਨੂੰ ਦਸ ਕਰ ਦਿਓ
ਹਾਂ,
ਬੈਗ ਬਹੁਤ ਟੌਪ ਟੌਪ ਦੇ ਮਹਿੰਗੇ ਮਹਿੰਗੇ ਦੇਖੇ, ਪਰ ਸਾਨੂੰ ਅੱਠ ਸੌ ਵਾਲਾ ਬੈਗ ਜਚਿਆ।
ਕਿ ਵੱਧ
ਆਹ ਵਧੀਆ ਬੈਗ,
ਵਧੀਆ ਬੈਗ।
ਕਰ ਦੋ ਸਾਰਾ ਠੀਕ ਆ
ਉਹਦਾ ਕੱਪੜਾ ਨਹੀਂ ਤਾਂ ਵਧੀਆ ਹੈਗਾ ਉਹਦਾ,
ਉਹ ਪੂਰੀ ਇਹ ਜਾਣਾ ਵੀ ਨਹੀਂ ਕਿਤੇ ਫੇ ਕੱਪੜਾ।
ਗਿਆ ਤੇਰਾ, ਠੀਕ ਆ ਇਹ
ਹਾਂ
ਉਹਦਾ ਕੱਪੜਾ ਨਹੀਂ ਤਾਂ ਵਧੀਆ।
ਨਾਲੇ ਰੇਟ ਵੀ ਆਪਣੇ ਅੱਠ ਸੌ ਰੁਪਿਆ।
ਠੀਕ ਆ,
ਨੌ ਸੌ ਕਹਿੰਦਾ, ਰੁਪਿਆ ਅੱਠ ਸੌ ਦਿੱਤਾ।
ਲੋ ਬਾਈ, ਆਹ ਪਾਰਟੀ ਕਰੀਏ, ਠੀਕ ਆ ਮਨ?
ਠੀਕ ਆ ਬਾਈ,
ਬਸ ਠੀਕ ਹੈ ਸਾਰੀ ਗੱਲ।
ਦੱਸ ਦੇ।
ਐਨ ਓਕੇ, ਐਨ ਓਕੇ ਬਾਈ। ਆਦੇ ਤੇਰੇ ਸਾਹਮਣੇ ਰੋਮ ਰੋਮ ਤਾਂ ਖੋਲਤਾ ਇਹਦਾ।
ਮਲਕੀਤ ਬਾਈ, ਕਿੰਨੇ ਪੰਪ ਲਾਉਣੇ ਆ ਵੀ ਦੱਸ ਦੇ ਇਹਨਾਂ ਨੂੰ ਹੁਣ।
ਪੰਜ ਪੰਪ ਕਿੱਲੇ ਲੱਗਦੇ ਆ,
ਉਹ ਨੰਬਰ ਭਰੀ ਆਪਣਾ
ਅੱਛਾ ਬਾ ਠੀਕ।
ਦਸ ਪੰਜ ਪੰਜਾਹ
ਪੰਜ ਪੰਪ ਲੱਗਦੇ ਕਿੱਲੇ ਤੇ ਸਰਦੇ ਨਾਲ ਪੰਜ
ਪੰਜ
ਥੋੜਾ ਜਿਹਾ।
ਨਾਲ।
ਲਾ
ਦੱਸ ਦੋ ਹੁਣ। ਹਾਂ ਉਹ
ਠੀਕ ਆ। ਟੈਂਕੀ ਲੈਣੀ ਮੈਂ ਭਾਰ ਪਾਣੀ ਦੀ ਬੜੀ ਆਪਣਾ ਉੱਥੇ ਤੇ ਪੰਪ ਭਰੀ ਜਾਈ
ਦੇ
ਜੇ ਨਾ ਉਹਨਾਂ ਨਾ ਵੀ ਲਿਓ, ਪਹਿਲਾਂ ਨਾ ਲਿਓ।
ਹਾਂ, ਫੇਰ ਆਪਣਾ ਸਪਰੇ
ਦੇਤਾ ਨੰਬਰ।
ਹਾਂ,
ਕਰ ਲਿਓ, ਧੁੱਪ ਹੋ ਜਾਂਦੀ ਜ਼ਿਆਦਾ।
ਦੇਖਿਆ ਫਿਰ ਤਾਂ ਉੱਥੇ ਤੇ ਦੇਖਿਆ ਇਹਨਾਂ ਨੂੰ। ਚੱਕ ਲੋ, ਚੱਕ ਲੋ ਹਥਿਆਰ ਮਿੱਤਰੋ, ਹਵਾ ਚੱਲ ਪਈ।
ਚਲੋ ਪੱਕੇ ਰਹੋ, ਠੀਕ ਹੈ। ਦਵਾਈ ਲੈਂਦੀ ਪਈ ਆ, ਬਸ ਚਾਹੀਦਾ ਚੱਕ ਕੇ ਤੁਰ ਪਏ ਆਪਾਂ ਨੇ।
ਮੇਰੀ ਗੱਲ ਸੁਣ ਆ, ਮੈਂ ਆਪਣੇ ਖਲਾ ਕੇ ਆਇਆ ਜਿਹੜਾ ਆਪਣਾ ਮਾਲ ਆ, ਇਹ ਪੰਜ ਕਿੱਲਿਆਂ ਦਾ ਏ ਸਪਰੇ।
ਲੋ ਬਾਈ, ਉੱਧਰ ਵੀ ਕਢਾਈ ਚੱਲਦੀ ਗੰਨੇ ਦੀ। ਆਪਣੇ ਵਾਲਾ
ਅਚਾਰ ਦਾ ਘਲਾ ਦੇ ਮੜਾ ਜਾ ਪੂਰੀ ਜਾਈ ਮੜਾ ਕਰਾਈ ਉਹ ਉਹਦੇ ਵਿੱਚ ਵੀ ਬਾਲਟੀ ਦੇ।
ਕਿੱਥੇ?
ਪੰਜ ਦਾ ਲਿਆ ਤਾਂ।
ਪੰਜ ਕਿੱਲਿਆਂ ਦਾ ਇਹ ਆਪਾਂ
ਮੈਂ ਤਾਂ ਪੈਣ ਲੱਗਿਆ।
ਅੱਛਾ
ਨੇ ਚਾਰ ਦਾ ਘੋਲ ਲੈਣਾ ਵਿੱਚ, ਜਸਵੀਰ ਦੇ ਇੱਕ ਕਿੱਲੇ ਰੱਖ ਲੈਣਾ ਜਾਂ ਪੰਜ ਦਾ ਹੀ ਘੋਲ ਲੈ
ਠੀਕ ਆ, ਦੇਖ ਲੈ ਜਿੱਕਣਾ ਮਰਜ਼ੀ ਰੱਖਣਾ
ਪੰਜ ਦੇ ਹੀ ਨਿਬੇੜ ਖੜਾ ਹੁਣ ਤੂੰ, ਬਾਅਦ ਚ ਰੁਲੀ ਜਾਣੀ ਯਾਰ,
ਜਾਂ ਪੂਰੀ ਜਾਂ ਘੋਲ ਦੇ ਸਾਰੇ ਹੀ।
ਦਬੇਰ ਕੇ।
ਬਾਅਦ ਚ ਰੁਲੀ ਜਾਣੀ ਆ।
ਪੰਪ ਗਿਣ ਲਈ ਵਿੱਚੇ ਸੂਏ ਪਾਰ ਵਿੱਚੇ ਆਪਣੇ ਲਵਾ ਦੇ
ਉਹ ਤੂੰ ਯਾਰ, ਤੂੰ ਹੁਣ ਲਿਆ, ਤੂੰ ਉੱਥੇ ਨੂੰ ਉੱਠ।
ਬਸ ਆ ਲੈ ਜਾ ਪੂਰੀ ਆ, ਬਸ ਘੋਲ ਲੋ ਜਾ
ਹਾਂ,
ਆ ਚਾਹ ਕਿਹਦੀ ਆ?
ਕੇ।
ਤੇ
ਉਹ ਚਾਹ ਤੇਰੀ ਆ ਇਹ।
ਠੰਡੀ ਕਰਤੀ ਸਾਲੀ ਲੈ।
ਉਹ ਹੀਲਾ ਹੋ ਗਿਆ।
ਦੇਖ ਲੈ ਕਿਹਦੇ ਹੱਕ 'ਚ ਤੀ, ਕਿਹਦੇ ਕੋਲ ਗਈ।
ਦੁਬਾਰਾ ਨੰਬਰ ਭਰੀ ਯਾਰ
ਲੈ ਬਈ। ਹਾਂ ਅਮਨ,
ਬਾਈ। ਕਰਤਾ ਐਨ ਓਕੇ ਪਾਸ। ਇਹਨੂੰ ਇਹਨੂੰ ਦੱਸ ਰਿਹਾ ਵੀ ਐ ਕਰਦੀ ਆਪਣਾ।
ਹਟਦੇ ਨਹੀਂ ਤੁਸੀਂ। ਹਾਂ, ਮੈਨੂੰ ਵੀ ਸਿਖਾ ਦੇ ਯਾਰ।
ਇਹਦੇ ਬਹੁਤ ਵੀਡੀਓ ਪਾਉਣੀ ਬਹੁਤ ਸੌਖੀ ਹੈ ਇਹਦੇ ਵਿੱਚ।
ਮੈਂ ਭੈਣ ਜੀ ਖਾ ਦੇਗਾ,
ਆ ਜਾ ਬਾਈ, ਤੂੰ ਵੀ ਬੈਠ ਉਰੇ, ਬੈਠ ਇੱਧਰ ਹੀ ਸੀਟ ਪਰ।
ਹੂੰ
ਅਸਲੀ ਚੀਜ਼ ਹੈ ਬਹੁਤ ਵਧੀਆ।
ਨਹੀਂ ਨਹੀਂ, ਆਪਾਂ ਕੋਲ ਤਾਂ ਬਾਈ ਫੋਨ ਹੈ ਆਪਣਾ, ਲੈਪਟਾਪ ਹੈ।
ਪੂਰੀ ਮੇਰੀ ਗੱਲ ਸੁਣ ਲੈ, ਉਹ ਲੈ ਜਾਓ ਸਾਰਾ ਹੀ ਘੋਲ ਦੋ ਬਸ, ਪੰਪ ਗਿਣ ਲਿਓ ਆਪਣੇ ਕਿੰਨੇ ਲਾਉਣੇ।
ਹੂੰ
ਆਪਣੇ ਸੱਤ ਪੰਪ ਪੂਰੇ ਨਾ ਬੜੇ ਖੇਤ ਦੇ, ਪੰਜ ਉੱਥੇ, ਸੱਤ ਪੰਜ ਅੱਠ, ਅੱਠ ਸੂਏ ਪਰ ਪੰਜ, ਅੱਠ ਪੰਜ ਤੇਰਾਂ
ਲੈ ਹਾਂ, ਸੱਤ ਪੰਪ, ਸੱਤ ਤੇ ਅੱਠ ਘੋਲ ਦੇ ਇੱਧਰਲੇ। ਦੇਖ ਯਾਰ,
ਹੂੰ
ਤੇ ਆ ਖੱਤੀ ਦੇ ਦੋ,
ਪੰਦਰਾਂ
ਸੱਤ ਅੱਠ ਤੇ ਦਸ ਸਤਾਰਾਂ ਤੇ ਦੋ ਉੱਨੀ ਪੰਪ।
ਪੰਦਰਾਂ ਮਹਿਕਰੇ ਪੰਜ,
ਹਾਂ, ਉੱਨੀ ਪੰਪ।
ਇੱਕ ਦੋ ਪੰਪ ਵੱਧ ਘੋਲ ਲਓ।
ਪੰਦਰਾਂ ਪੰਜ ਵੀਹ ਪੰਪਾਂ ਘੋਲ ਲਓ।
ਹਾਂ, ਇੱਕ ਦੋ ਪੰਪ ਪਹਿਲਾਂ ਹੀ ਵੱਧ ਘੋਲ ਲਓ, ਘੱਟ ਵੱਧ ਜਾਂਦੇ ਹੁੰਦੇ ਆ।
ਹੁਣ ਦੇਖ ਅੱਠ ਪੰਪ ਦੇਖ, ਅੱਠ ਬੜੇ ਖੇਤ ਦੇ, ਦੋ ਖੱਤੀ ਦੇ, ਦਸ ਮਹਿਕ ਵਾਲੇ ਪੰਜ, ਪੰਦਰਾਂ ਪੰਜ ਸੂਏ ਬਾਰ ਵੀਹ।
ਹਾਂ, ਹੂੰ ਹੂੰ ਵੀ ਓਕੇ ਆ, ਚੱਕ।
ਜਾ ਲੈ ਜਾ ਪੂਰੀ ਵੀਹ ਪੰਪ ਘਲਾ ਦੋ।
ਆਇਆ ਨਾ ਇੱਕ ਤਾਂ ਫਾਲਤੂ ਘੋਲ ਲਵੇ, ਜਮਾਂ ਹੀ ਹੌਲੀ ਚੱਲੇ, ਕਣਕ ਦਾ ਡੱਕਾ ਨਾ ਟੁੱਟੇ।
ਯਾਰ ਫਾਲਤੂ ਇੱਕ ਦੋ ਫਾਲਤੂ
ਲੈ ਭਾਈ, ਹੈਂ,
ਦੱਸ ਦੇ ਉਹਨਾਂ ਨੂੰ ਬੰਦਿਆਂ ਨੂੰ ਕਿ ਬਾਈ ਧੱਕਾ ਨਹੀਂ ਕਰਨਾ ਹੈਗਾ।
ਗੱਲ ਤਾਂ ਸੁਣ, ਇਹ ਤਾਂ ਇੱਧਰ ਬੈਠਾ, ਮੈਂ ਦਵਾਈ ਲੈ ਕੇ ਇੱਧਰ ਨਿਕਲ ਜਾਵਾਂ।
ਨਿਕਲ ਜਾ ਨਿਕਲ ਜਾ।
ਪੂਰੀ ਐ ਕਰ ਬਾਲਟੀ ਸਪਰੇ ਚੱਕ ਲੈ ਜਾ ਖਾਲੀ ਪਾਣੀ।
ਉਹ ਥੋੜੀ ਜਿਹੀ ਪਾ ਜਾਣੀ, ਬਾਕੀ ਸਾਰੀ ਇੱਧਰ ਲੈ ਜਾਣੀ।
ਉਹ ਲੰਬੜ ਹੈ, ਲੰਬੜ, ਮੇਰੀ ਗੱਲ ਸੁਣ, ਪੰਪ ਜ਼ਿਆਦਾ ਹੀ ਘੋਲੇ ਆ, ਉਹ ਬੜੇ ਖੇਲਦੇ ਸੱਤ ਲੱਗਦੇ ਅੱਠ ਲੱਗਦੇ ਆ, ਚੱਲਣਾ ਆਰਾਮ ਨਾਲ, ਕਣਕ ਨਾ ਟੁੱਟੇ।
हाँ जी हाँ जी हाँ। नहीं, कनक नहीं तोड़ेगा, चाहे देख लियो हम लोग का।
ਹਾਂ, ਬੀਜੀ ਵੀ ਮਸ਼ੀਨ ਨਾਲ ਆ।
ਸਿਆੜਾਂ ਵਾਲੀ ਕਣਕ ਨਹੀਂ ਟੁੱਟਦੀ,
हाँ
ਨਹੀਂ ਚਲੋ ਸਿਆੜਾਂ ਵਾਲੀ ਤਾਂ ਹੈਗੀ ਆ, ਫਿਰ ਵੀ ਹੁਣ ਜਿਹੜੀ ਟੁੱਟ ਗਈ ਉਹ ਆਪਣੇ ਵਿਅਰਥ ਹੈ।
ਉਹ ਬਾਅਦ ਚੋਂ ਮੈੜੇ ਬਣਾ ਦੇਣੇ ਇਹਨਾਂ ਦੇ, ਮੈੜੇ ਬੰਨ ਕੇ ਜਾਣੇ ਫੇਰ।
हाँ
ਹਾਂ,
कनक थोड़े टूटता है।
ਹਾਂ,
ਵੀਹ ਪੰਪਾਂ ਦੀ ਘੋਲ ਲੈ ਦਵਾਈ।
ठीक है।
ਹੈਗਾ ਡੱਬਾ ਛੋਟਾ?
हाँ हाँ टपा।
ਹੋਊਗਾ ਨਾ ਆਪਣਾ ਨਾਪਾ ਹੁੰਦਾ ਆ। ਦਵਾਈ ਵੀ ਫਿਰ ਮਿਣ ਕੇ ਨਾਪੇ ਨਾਲੇ ਪਾਉਂਦੇ ਆ ਇਹ, ਇੱਕਣਾ ਨਹੀਂ ਪਾਉਂਦੇ।
ਹੂੰ, ਆ ਲੈ। ਲੋ ਬਾਈ, ਕਣਕ ਆ ਜਿਹੜੀ ਬਹੁਤ ਵਧੀਆ ਤੇ ਮੌਸਮ ਵੀ ਬਹੁਤ ਸੋਹਣਾ ਹੋਇਆ ਹੋਇਆ ਨਾ, ਵਧੀਆ ਤੇ ਵਧੀਆ ਹੈ।
ਅਜੇ ਗਰਮੀ ਆ, ਗਰਮੀ ਆ ਅੱਜ।
ਗਰਮੀ ਤਾਂ ਹੁਣ ਹੋਣ ਨਹੀਂ ਹੈ ਨਾ।
ਮੈਂ ਅੰਦਰ ਕਰਕੇ ਆਇਆ।
ਉਹ ਲੋ ਬਾਈ, ਸਾਬਰੇ ਸਾਹਮਣੇ ਹਸਵੀਰ ਵੀ ਆ ਗਿਆ ਟਰੈਕਟਰ ਲੈ ਕੇ। ਨਾ ਤੈਨੂੰ ਪਤਾ ਦਵਾਈ ਤਾਂ ਹੀ ਅੱਛਾ ਆ ਤਾਂ ਉਹਦੇ ਵਰਗੀ ਦੇਖੋ, ਗੁੱਚੋ ਵਰਗੀ।
ਇਹ ਫਿਰ ਤੇਲੀ ਆ, ਇਹ ਪਹਿਲਾਂ ਆਉਂਦੀ ਹੁੰਦੀ ਸੀ, ਫਿਰ ਇਹਨਾਂ ਨੇ ਬੰਦ ਕਰਤੀ, ਹੁਣ ਦੁਬਾਰੇ ਫੇਰ ਆਉਣ ਲੱਗ ਗਈ ਇਹ।
ਹੂੰ, ਲੈ ਬਾਈ, ਚਵੱਚਾ ਰਾਤ ਭਰ ਕੇ ਗਏ ਸੀ ਵੀ ਪਾਣੀ ਤਾਜ਼ਾ ਰਹੂਗਾ।
ਆਹੋ ਵੀ ਚੱਲ ਲਾਈਟ ਲੂਟ ਦਾ ਭਰੋਸਾ ਨਹੀਂ ਨਾ।
ਹਾਂ, ਆ ਜਾ ਜਾ ਘੋਲ ਲਾ ਲੰਬੜਾ। ਆ ਠੀਕ ਆ ਤੇਰਾ ਨਾਪਾ, ਨਾ ਨਾਪਾ ਠੀਕ ਹੈ ਇਹਦਾ।
ਤੇਲੀ ਵਾਲੀ ਤੇਲੀ ਵਾਲੀ ਉਹ ਕੱਪੀ ਚੱਕੀ ਫਿਰਦਾ।
मेरा नफा यही है।
ਇਹਨੂੰ ਹੁਣ ਪਤਾ ਵੀ ਹੈ ਘੋਲਣ ਦਾ, ਪਾ ਲਵੇ, ਕਿਉਂਕਿ ਰੋਜ਼ ਦਾ ਤਜਰਬਾ ਤੇਰਾ ਹਨਾ।
हाँ
ਹੁਣ ਤਾਂ ਲੰਬੜ ਖਾਸੇ ਦਿਨ ਹੋ ਗਏ ਉਹਨੇ ਲਗਾਤਾਰ ਲੱਗਿਆ ਨੂੰ ਹਨਾ।
हाँ जी
ਬਹੁਤ ਜ਼ਿਆਦਾ
ਲੈ ਬਈ ਪੂਰੀ ਬਾਬੇ ਨੇ। ਓਏ ਮੇਰੀ ਗੱਲ ਸੁਣ ਲੰਬੜ, ਆਹ ਕਾਦੀ ਕਾਦੀ ਇੱਕ ਤੇਲੇ ਦੀ ਆ,
हाँ जी
ਇੱਕ ਪੂਰੀ ਕਾਦੀ ਲਿਆਏ ਤੁਸੀਂ?
ਮੈਂ ਨਹੀਂ ਤਾਂ ਹੈਗਾ।
ਇਹ ਦਰਖਤਾਂ ਪਰ ਵੀ ਕਰਦੀ ਹੈ
ਹਾਂ, ਹੋ ਜਾਂਦੀ ਹੈ ਅੰਬਾ ਪਰ
हाँ हाँ।
ਹਨਾ?
ਬੂਰ ਤੇ ਤੇਲੀਏ ਤੂਲੀਏ ਤੇ ਤੇਲੀਏ ਤੇ ਹੋ ਜਾਂਦੀ ਹੈ।
ਯਾਰ ਇੱਕ ਅੰਬਾਂ ਪਰ ਕਰਾਉਣੀ ਆ ਯਾਰ, ਕਰਨੀ ਆ ਇਹ ਹੁਣ ਹੀ ਕਰਾ ਦੇਣੀ ਦਾ।
ਦੋ
ਪਾ ਲਾ ਵੀ ਪੰਪ। ਲੋ ਬਾਈ, ਅੰਬਾਂ ਨੂੰ ਵੀ ਬੂਰ ਆ ਗਿਆ, ਇਹਨਾਂ ਪਰ ਵੀ ਹੁਣ ਜਿਹੜੀ ਬਿਮਾਰੀ ਜੀ ਪੈਂਦੀ ਹੁੰਦੀ ਹੈ ਨਾ, ਉਹ ਤਾਂ ਕਰਾ ਦੇਣੀ ਵਿੱਚ ਵਿੱਚ।
ਤਿੰਨ ਤੇਲੀਏ ਲੱਗਦਾ ਯਾਰ ਇਹਨਾਂ ਨੂੰ
ਕਾਫੀ ਬੂਰ ਹੁਣ ਲੱਗ ਗਿਆ ਸ਼ੁਰੂ ਹੈ, ਦਿਨ ਬੂਰ ਦੇ ਆ, ਪਰ ਦਿਖਣ ਤਾਂ ਲੱਗਿਆ ਨਹੀਂ।
ਤੇਲੀਏ
ਜੇ ਬੂਰ ਆਊਗਾ ਤਾਂ ਕਰਾਉਣ ਦਾ ਸਪਰੇ ਦਾ ਫਾਇਦਾ ਬਾਈ, ਹਲੇ ਆਇਆ ਨਹੀਂ ਹੈਗਾ, ਘੱਟ ਹੈ। ਇਹਨੂੰ ਮੈਨੂੰ ਲੱਗਦੀ ਆਇਆ ਨਹੀਂ, ਪਰਲੀ ਸਾਈਡ ਦਿਖਦਾ ਯਾਰ ਬੂਰ।
ਯਾਰ। ਇਹ ਨਾ ਪੁਰਾਣੇ ਜੇ ਮਾਡਲ ਦੇ ਆ, ਇਹਨਾਂ ਨੂੰ ਹੋਰ ਬਿਮਾਰੀ ਆ।
ਹੈਂ
ਆਦੇ ਹੁਣ ਤੈਨੂੰ ਦਿਖਾਵਾਂ, ਇੱਥੇ ਜੇ ਗੁੱਛੇ ਜੇ ਬਣ ਜਾਂਦੇ, ਸਾਡੇ ਵੀ ਘਰ ਅੰਬ ਹੈਗਾ, ਉਹ ਸਾਡੇ ਐ ਗੁੱਛੇ ਜੇ ਬਣ ਜਾਂਦੇ ਉਹਨੂੰ, ਪਤਾ ਨਹੀਂ ਕਾਹਤੇ।
ਨਾ ਨਾ, ਉਹ ਤਾਂ ਇੱਕੋ ਅੰਬ ਹੈ ਇਹਨਾਂ ਲੈ, ਉਹ ਇੱਕੋ ਅੰਬ। ਹਾਂ, ਪਰਲੀ ਸਾਈਡ ਵਾਲਾ। ਚੱਲ ਚੱਲ ਬਾਈ, ਪੂਰੀ ਘਲਾ ਦਈਏ। ਠੀਕ ਹੈ। ਹਾਂ, ਕਿੰਨੇ ਹੋ ਗਏ? ਤੇਰਾਂ ਪੰਦਰਾਂ।
पंद्रह पंद्रह।
ਚੱਲ ਹਾਂ, ਦਵਾਈ ਦੇਖ ਲੈ ਕਿੰਨੀ।
ਆ ਤਿੰਨ ਚਾਰ ਇਹਨਾਂ ਦੇ ਹੋ ਜਾਣੇ ਨਾ।
ਹੂੰ, ਚੱਕ
ਬਾਕੀ ਆਹ ਧੋ ਲਈ ਸੀਸੀ
ਹੂੰ
ਸੋਲਾਂ।
ਚਲ ਲੋ ਬਾਈ, ਗੁਰਦੁਆਰਾ ਸਾਹਿਬ ਉਧਰ ਭੋਗ ਗਿਆ ਭੈਣੀ, ਠੀਕ ਨੀ? ਦੇਖ ਲਾ ਤਿੰਨ ਪਿੰਡਾਂ ਦੇ ਇੱਕ ਬਾਈ ਆਹ ਗੁਰਦੁਆਰਾ ਸਾਹਿਬ ਦਿਖਦਾ, ਇੱਕ ਗੁਰਦੁਆਰਾ ਆਹ ਦਿਖਦਾ ਗੁਰਦੁਆਰਾ ਸਾਹਿਬ। ਮੌਸਮ ਦੇਖੋ ਕਿੰਨਾ ਵਧੀਆ,
ਹਵਾ ਨੇ ਥੋੜਾ ਕੰਮ ਖਰਾਬ ਕਰਿਆ ਤੇ
ਮੌਸਮ ਵਧੀਆ
ਹਵਾ ਹੀ ਚੱਲਦੀ ਐ।
ਇਹ ਲਾਗ ਲਾਗ ਕਾਹਦੇ ਕਰਕੇ ਦਬੀ ਵੀ ਕਣਕ
ਹੈ।
ਕਿੱਥੇ
ਆਹ
ਆ ਮੂਹਰੇ ਮੂਹਰੇ ਹਨਾ।
ਆਹ ਪਾਣੀ ਜਿਹੜਾ ਉਹਦੇ ਤੇ ਦੋ ਤਿੰਨ ਗੱਲਾਂ ਟੁੱਟ ਲਿਆ ਬਰਸੀਨ ਦਾ।
ਪਾਣੀ ਖੜ ਜਾਂਦਾ, ਬਰਸੀਨ ਦਾ ਪਾਣੀ ਚਲੇ ਜਾਂਦਾ, ਰਿਸੀ ਜਾਂਦੀ ਹੁੰਦੀ ਹੈ ਨਾ ਡਬਲ।
ਇੱਥੇ ਵੀ ਮਰੀ ਵੀ ਐ, ਤੁਸੀਂ ਵੀ ਆ ਦੇਖ ਅਲੱਗ ਅਲੱਗ
ਬਾਈ ਜਿਹੜਾ ਜਿਹੜਾ ਤਾਂ ਹੈਗਾ ਤੇਲਾ, ਉਹ ਹਲੇ ਚੂਚਾ ਏ, ਉਹ ਬਣਦਾ ਏ, ਬਣੇ ਤੇ ਹੀ ਦੇਖਣਾ ਏ, ਉਹ ਪਹਿਲਾਂ ਹੀ ਦੱਬ ਲੈਣਾ।
ਹੂੰ ਹੂੰ
ਉਹ ਆ ਕਿਆ ਹੋ ਗਿਆ, ਹੋਲੀ ਹੈਗੀ,
ਹੋਲੀ ਹਾਂ, ਇਹਨਾਂ ਨੇ ਵੀ ਦੇਖੀ ਤੂੰ ਹੋਲੀ ਨੂੰ ਲਟਣਾ।
ਹੋਲੀ ਹੈ। ਉਹ ਲਿਟਦੇ ਹੁੰਦੇ ਆ
ਹੋਰ ਕੀ, ਇਹ ਗਜਨੀ ਡਾਂਸ ਕਰਦੇ ਆ ਨਾ।
ਹੋਲੀ ਕਾ।
ਗਜਨੀ ਡਾਂਸ। ਉਹ ਰੇੜੀ 'ਤੇ ਗੀਤ ਲਾ ਕੇ ਜਾਇਆ ਕਰਦੇ ਪਿੰਡ 'ਚ।
ਹਾਂ ਹਾਂ
ਹਾਂ,
ਅੱਗੇ ਜਾਂਦੇ ਹੁੰਦੇ, ਹੁਣ ਘੱਟ ਜਾਂਦੇ ਆ,
ਚਲੋ ਜੀ ਚਲੋ,
ਅੱਗੇ ਪਿੰਡਾਂ 'ਚ ਆਇਆ ਕਰਦੇ ਨੇ, ਹੁਣ ਕਈ ਸਾਲ ਹੋ ਗਏ ਹੋਲੀ ਆਏ।
ਹੁਣ ਘੱਟ ਜਾਂਦੇ ਆ। ਜਾਂ ਤਾਂ ਰੌਣਕਾਂ ਲਾ ਜਾਂਦੇ ਤੇ ਹੋਲੀ ਵਾਲੇ ਦਿਨ, ਉਹ ਚਲੋ ਦੇਖਣ ਚੱਲੀਏ, ਇਹਨਾਂ ਕੋਲ ਜਾਂਦੇ ਹੁੰਦੇ ਤੇ।
ਧੋਲੀ ਧੋਲੀ ਸੀਸੀ ਵੀਰ
ਭਾਈ ਸਪਰੇਅ ਲਿਆ ਕੇ ਰੱਖੀ ਵੀ ਤੀ, ਜੱਗਾ ਕਹਿੰਦਾ ਦੇਖ ਲੈ ਵੈਸੇ ਲੋੜ ਵੀ ਨਹੀਂ, ਮੈਂ ਹੁਣ ਲਿਆਂਦੀ ਕਰੇ ਦੇ ਯਾਰ, ਕਿਹੜਾ ਮੋੜੂਗਾ ਫੇਰ ਉਹਨੇ, ਫੇਰ ਉਹਨੇ ਕਹਿਣਾ ਉਹ ਮੋੜਨਾ ਅੱਗੇ।
ਜਾਂ ਲਿਆਂਦੀ ਫਿਰ ਤਾਂ ਕਰਦੇ ਤੇ ਪੰਦਰਾਂ ਸੌ ਰੁਪਏ ਹਜ਼ਾਰ ਖੰਡ ਪਿੱਛੇ ਕਿਆ ਰੱਖਣੀ।
ਕਰਾ ਦੇ, ਨਵੇੜ ਦੇ।
ਚਾਲੀ ਕੁਇੰਟਲ ਦਾਣੇ ਆ ਕਿੱਲੇ ਦੇ, ਸੱਤ ਅੱਠ ਸੌ ਰੁਪਏ ਦੀ, ਅੱਠ ਸੌ ਰੁਪਏ ਦੀ ਕਿੱਲੇ ਦੀ ਪੈਂਦੀ ਆ।
ਹੂੰ
ਚਾਲੀ ਕਿਲੋ ਚਾਲੀ ਕੁਆਂਟਲ।
ਚਾਲੀ ਕਿਲੋ ਦਾਣੇ ਆ, ਚਾਲੀ ਕੁਇੰਟਲ ਦਾ ਜ਼ਿਆਦਾ ਹੋ ਗਿਆ ਭਾਈ।
ਹਾਂ ਠੀਕ ਨੀ,
ਹੈ ਪੂਰੀ
ਐਨੀ ਤੇ ਕਿਲੇ ਜੀਰੀ ਨਹੀਂ ਹੁੰਦੀ ਹੈਗੀ ਜਿੰਨੀ ਤਾਂ ਕਣਕ ਦੱਸਤੀ
ਉਹੀ ਹੈ ਕਿਤੇ ਠੇਕਾ ਨਾ ਚੜਾ ਦੇਵੇ ਹਰੇਕ ਬੰਦਾ
ਹਾਂ।
ਚਾਲੀ ਕਿਲੋ ਦਾਣੇ ਪੂਰੀ,
ਵੀ ਚਾਲੀ ਕੁਆਂਟਲ ਕਣਕ ਨਿਕਲਦੀ ਇਹਦੇ।
ਕਿਤੇ ਸ਼ਾਮ ਨੂੰ ਕਮੈਂਟ ਆਉਣ ਲੱਗ ਜਾਵੇ ਵੀ ਦੇਖਿਓ ਮਾਲਾ ਦੇ ਇੰਨਾ ਝਾੜ
ਵੀਹ ਰੁਪਏ ਕਿਲੋ ਆ। ਆ
ਤੈਨੂੰ ਵੀ ਨੇ ਵੀਹ ਕਹਤਾ, ਤੇਈ ਤਾਂ ਸਰਕਾਰ ਦਾ ਰੇਟ ਹੈ,
ਚਲੋ ਉਦਾਂ ਰਾਦਾ ਇੱਕ ਚੌਕਾ ਚੌਕਾ ਦੋ ਚਕੇ ਅੱਠ, ਚਾਲੀ ਕਿਲੋ ਦਾਣੇ ਆ।
ਤੇਰਾ ਵੀਹ ਆ, ਤੇਰਾ ਬਾਈ ਆ, ਜੱਗੇ ਦਾ ਕਿੰਨਾ ਹੈ ਰੇਟ ਕਣਕ ਦਾ?
ਕਿਆ ਉਹ ਤਾਂ ਬਾਈ ਜ਼ਿਆਦਾ, ਉਹਦਾ ਤਿੰਨ ਹਜ਼ਾਰ ਹੈ।
ਜੱਗੇ ਦਾ ਛੱਤੀ ਸੌ ਰੁਪਈਆ,
ਇਹ ਤੇਤੀ ਸੌ ਇਕੱਤੀ
ਉਹ ਫਿਰ ਸਾਂਭਣੀ ਪੈਂਦੀ ਹੈ,
ਤੇਤੀ ਸੌ।
ਸੌ ਬੱਤੀ ਤੇਤੀ ਸੌ।
ਸਾਂਭਣੀ ਪੈਂਦੀ ਹੈ
ਐਸੋ ਦੇਖਦੇ ਬਾਬਾ ਸੁੱਖ ਰੱਖੇ ਸੀ ਵੀ ਕਣਕ ਰੱਖ ਹੀ ਦੇਖਣੀ ਹੈ।
ਨਾ। ਉਹ ਬਾਈ ਸੁਸਰੀ ਐਡੀ ਆਉਂਦੀ ਹੈ ਬਣੇ।
ਹਾਂ
ਉਹ ਦੋ ਵੇਲਾ ਦਵਾਈ ਪਾਉਂਦੇ ਆ, ਬਰਸਾਤ ਚ ਵੀ ਪਾਉਂਦੇ, ਤਿੰਨ ਮਹੀਨੇ ਬਾਅਦ ਦਵਾਈ ਪੈ ਦਿੰਦੇ ਆ।
ਹਾਂ,
ਦਵਾਈ ਵਧੀਆ ਪਾਉਂਦੇ ਜਿਹੜੀ ਉਹ ਮਿਲਦੀ ਹੈ।
ਆਪਣੇ ਬਾਈ ਸੁਸਰੀ ਦਾ ਕੰਮ ਹੈ,
ਉਹ ਵਧੀਆ ਪਾਉਂਦੇ ਦਵਾਈ।
ਹੂੰ
ਆਪਣੇ ਸੁਸਰੀ ਆ ਜਾਂਦੀ ਹੈ।
ਲੈ ਹਵਾ ਖੜ ਵੀ ਜਾਂਦੀ ਹੈ ਯਾਰ, ਚੱਲ ਵੀ ਪੈਂਦੀ ਹੈ।
ਹਵਾ ਹੈ ਨਹੀਂ, ਹਵਾ ਹੈ ਨਹੀਂ, ਹਵਾ ਤਾਂ ਜਿਹੜੀ ਚੱਲਣੀ ਵਾਲੀ ਹੁੰਦੀ ਉਹ ਤਾਂ ਸੱਤ ਅੱਠ ਵਜੇ ਤੋਂ ਜ਼ੋਰ ਫੜ ਲੈਂਦੀ ਆ।
ਛੋਟੂ ਇੱਕ ਗਲਾ ਸਵਾਰ ਕੇ ਘੋਲ ਲੈ ਇਹਨੂੰ।
ਘੋਲਣਾ ਘੋਲਣਾ ਇਹਨੇ, ਉਹ ਸੀਸੀ ਚ ਕੱਢਣ ਲੱਗਿਆ ਪਾਣੀ, ਉਹ ਉਹ
ਕਿਹੜੀ ਚ
ਉਹ ਉੱਥੇ ਉਧਰ ਪਾਤੀ।
ਬਾਲਟੀ ਕੱਢਣ ਲੱਗਿਆ ਉਹ ਪਾਣੀ।
ਠੀਕ ਆ ਠੀਕ ਆ,
ਕਿਤਨਾ ਪੰਪ ਕਰਿਆ ਹੈ
ਅਬੇ ਤੋਂ ਨਾ ਇਹ
ਆ ਤੇਰਾ ਜਰਦਾ ਹੀ ਖਾਈ ਜਾਂਦਾ ਪੂਰੀ, ਦੇਖ ਲੈ
ਚੱਲ ਕੋਈ ਨਹੀਂ, ਉਹ ਵੀ ਉਹਦੀ ਖਾਣ ਵਾਲੀ ਚੀਜ਼ ਆ।
ਮੂੰਹ ਤਾਂ ਦੇਖ ਉਹਨੇ ਕਿੱਕਣਾ ਭਰਿਆ ਪਿਆ,
ਮੂੰਹ ਵੀ ਨੀ ਦਿਖਾਉਂਦਾ ਹੈਗਾ, ਦੇਖ ਲੈ।
ਬੋਲੋ ਤਾਂ ਸੂਰ ਬਣਾ ਕੇ ਬਾਹਰ ਨੂੰ ਆਏ ਹੋਏ ਆ। ਉਹਦੇ ਉਹਦੇ ਤਾਂ ਦੇ ਮੂੰਹ ਖਲਾ ਕੇ ਦੇਖ ਲੈ ਤੇ ਮੂੰਹ ਅੱਡਾ ਰੱਖੀ ਜਾਂਦਾ, ਉਹਨੇ ਨੀ ਖੋਲੇ ਸਕਦਾ, ਆਮ ਕਰੀ ਫਿਰਦਾ।
ਉਹ ਮੂੰਹ ਤਾਂ ਦਿਖਾ ਦੇ ਪੂਰੀ ਨੂੰ, ਕਿਹੜਾ ਬੰਦਾ ਹੈ। ਹਾਂ, ਆਏ ਕਰਕੇ ਹੈ।
ਹਾਂ
ਆ ਇਹਨਾਂ ਨੇ ਵਿੱਚ ਸੀਸੀ ਪਾ ਲਈ ਤੇ ਬਾਅਦ ਚ ਬੱਚੇ ਦਾ ਪਾਣੀ ਕੱਢ ਦੇਣਾ।
ਨਹੀਂ, ਪੰਜਾਬੀ ਬੰਦਾ ਕੋਈ ਵੀ ਆ ਜਿਹੜੇ ਜਰਦੇ ਖਾਣੇ ਵਾਲੇ, ਉਹ ਇੱਥੇ ਜੇ ਲਾਉਂਦੇ, ਇਹ ਤਾਂ ਉੱਥੇ ਉੱਪਰ ਥੱਲੇ ਸਾਰੇ ਪਾਸੇ ਚੋਦਾ ਲਿਆ,
ਹਾਂ, ਨੱਕ ਤਾਂ ਨਹੀਂ ਲਾਉਂਦਾ ਮਨ ਲੇਖੇ।
ਹਾਂ ਸਹੀ ਗੱਲ ਆ। ਹੋ ਗਈ ਤੋਂ ਹੋ ਗਈ ਪੂਰੀ ਧੋ ਧੋ ਲੈ।
ਫਿਰ ਤਾਂ ਛਿੱਕਾ ਲੱਗ ਜਾਣੀ ਉਹਨੂੰ।
तो आर के तो देगा
ਇਹ ਦੋਹੇ ਅਲੱਗ-ਅਲੱਗ ਗੋਲੀਆਂ ਬਾਈ
ਧੋ ਦੇ ਧੋ ਦੇ।
क्या?
ਨਾ ਨਾ ਇਕੱਠੀ
ਇਹ ਦਵਾਈ।
ये अलग अलग थोड़े तो इकट्ठे पूछता है।
ਹਾਂ, ਇਕੱਠੇ ਕੋਲ ਠੀਕ ਹੈ।
ਇਕੱਠਾ ਹੀ ਘੋਲਦਾ ਇਹ।
ਚੱਲ
कोई चक्कर नहीं है।
ਨਾ ਨਾ ਚੱਕਰ ਨਹੀਂ
ਬਾਕੀ ਬਾਈ ਕਣਕ ਆ ਜਿਹੜੀ ਆਪਣੀ, ਉਹ ਹਿੰਮਤ ਮਾਰੋ ਯਾਰ, ਹਵਾ ਤੇਜ਼ ਹੁੰਦੀ ਜਾਂਦੀ ਹੈ।
ਲੈ।
ਉਹ ਦੇ ਇਕੱਲਾ ਹੀ ਖੇਲਦਾ ਗੁਰਿੰਦਰ।
ਭਾਈ। ਆਏ ਐ ਜਿੱਕਣਾ ਇਹ ਦੋ ਜਾਣੇ ਦੋ ਜਣ ਚ ਇਹਨਾਂ ਦੀ ਚਾਲ ਜੀ ਬਣ ਜਾਣੀ, ਛੇਤੀ ਨਿਬੜ ਜਾਂਦਾ।
ਹਾਂ, ਦੂਏ ਨਹੀਂ ਆਇਆ ਛੋਟਾ ਜਿਹਾ, ਉਹ ਬਹੁਤ ਤੇਜ਼ ਆ ਇਹਦਾ ਭਾਈ,
ਇਕੱਲੇ ਬੰਦੇ ਨਾਲ ਨਹੀਂ ਕੰਮ ਨਿਬੜਦਾ। ਹਾਂ ਹਾਂ, ਜੇ ਕਿਤੇ ਤਿੰਨ ਜਾਣੇ ਹੋਵੇ, ਚਾਰ ਹੋਵੇ, ਫੇ ਕਿੱਲਾ
ਇਹਦਾ ਭਾਈ ਬਹੁਤ ਤੇਜ਼ ਆ ਉਹ।
ਅਗਰ ਹੁਣ ਲੰਬੇ ਲਾਉਂਗੇ ਬਾ, ਇੰਨੀ ਕਿਰਪਾ ਰੱਖਿਓ ਵੀ ਹੌਲੀ ਤੁਰਿਓ।
हाँ ऐसे
ਮੈਨੂੰ ਲੱਗਦੀ ਸਾਗਰ ਤੇਰਾ ਪੰਪ ਸਿਰੇ ਜਾ ਕੇ ਖਤਮ ਹੋਈ ਜਾਣਾ।
ਹਾਂ, ਮ- ਮਾਲ ਬਥੇਰਾ ਆਪਣੇ ਪਾ, ਹੌਲੀ ਕਰੋ ਬਾਈ ਬਣ ਕੇ। ਬਾਈ ਇਹ ਆਉਂਦੇ ਪੱਕੇ ਹੀ ਆ ਬੰਦੇ ਸਾਡੇ ਕੋਲੋਂ।
ਰੇਸ ਘਟਾ ਲਿਓ ਬਹੁਤੀ ਰੇਸ ਨਾ ਕਰੋ।
दो गो भर ले यार।
ਨਾ ਲੰਬੇ ਲੋਟ ਨੂੰ ਇਹਨਾਂ ਦਾ ਪੰਪ ਸਿਰੇ ਜਾ ਕੇ ਖਤਮ ਹੋਈ ਜਾਣਾ।
न रे तो इनमें से आधा आधा ला ले धलिए ऐसे तो
ਹੈੱਡਫੋਨ ਲਾਈ
ਆਹ ਅੱਧਾ ਅੱਧਾ ਲੈ ਲਾ ਤੇਰਾ, ਪਰ ਧੋਤਾ ਹੀ ਵੀ ਹੈ ਸੀਸੀ।
दो बाल्टी ला तो यहाँ है
ਆਪਾਂ ਨੂੰ ਥੋੜਾ ਤੋੜਨਾ ਹੁਣ ਇਹਨੇ ਇਸ਼ਾਰਾ ਸਾਰਾ ਕਰਦੇ ਨੇ ਮਰੀ ਜਾਣਾ।
ਚੱਲ
ਕਰ ਲੋ।
सब सब बगल कर
ਉਹ ਮਿਣ ਕੇ ਪਾਈ ਐ। ਡੱਬਾ ਕਿੱਥੇ ਮਿਲਣੇ ਵਾਲਾ?
ਨਾ ਮਿਣ ਕੇ ਪਾਈ ਇਹਨਾਂ ਨੇ, ਉਹਦਾ ਨਾਪਾ ਪਿਆ ਇਹਨਾਂ ਦੇ ਵਿੱਚ। ਯਾਰ ਐਂ ਕਰ, ਡੰਡਾ ਲੈ ਕੇ ਇਹਨੂੰ ਹਿਲਾ ਮੜੀ ਜੀ, ਹਿਲਾ ਮੜੀ ਜੀ, ਇੱਕ ਗੱਲਾਂ ਮਧਾਣੀ ਜੀ ਮੰਗੂ ਘੁਮਾ ਦੇ।
ਡੰਡਾ ਪਾ ਦੇ। ਡੰਡਾ ਦੂਆ ਲਿਆਇਆ ਮੈਂ, ਇਹ ਥੋੜਾ ਹੋਰ
ਸਾਫ ਲਿਆ ਪਪੂਲਰ ਦੀ ਛੱਟੀ ਵਾਲਾ ਲੈ ਲੈ।
ਆਓ ਟੱਕ ਤੋੜ ਲਾ ਦੇ ਗਾਈ ਚੱਕ, ਵਾਹ ਚੱਕ ਲੈ।
ਇੰਨਾ ਮੋਟਾ ਕੀ ਕਰਨਾ।
ਲੈ ਘੁਮਾ ਦੇ ਘੁਮਾ ਦੇ।
ਵੀਡੀਓ ਸ਼ਾਰਟ ਵਾਂਗੂ ਬੜ।
ਇੰਨਾ ਕੁ ਡੰਡਾ ਲੈ ਕੇ ਆਇਆ ਵੀ ਦੱਸ ਐ ਉਹਦੇ ਨਾਲ ਦੱਸ ਕਿਆ ਕਰਨਾ ਲੈ।
ਹਾਂ ਹਾਂ ਹਿਲਾ ਦੇ ਇੱਕ ਗੱਲਾਂ।
ਆਹ ਦੇਖ,
ਹੈ ਤਾਂ ਲਿਕੁਇਡ ਦਵਾਈ ਤੀ, ਜੇ ਕਿਤੇ ਦੂਈ ਹੁੰਦੀ ਫਿਰ ਘੋਲਣੀ ਪੈਂਦੀ, ਜਾਣੀ ਉਹ ਘੋਲ ਦਵੇ।
ਵੈਸੇ ਜੇ ਸਵੇਰੇ ਕਰੀਏ, ਵਿੱਚੇ ਕਹੀ ਜਾਂਦੇ ਸਵੇਰੇ ਜਿਹੜੀ ਉੱਪਰ ਕਰਦੇ ਉਹ ਹੇਠਾਂ ਚਲੀ ਜਾਂਦੀ ਹੈ ਪਾਣੀ ਗਿਰ।
ਉਹ ਨਹੀਂ ਯਾਰ, ਬੇਲਾ ਵਹਿਮ ਆ
ਜਿਹੜੀ ਆਹ ਟਾਈਮ ਕਰਦੇ ਵੀ ਪੱਤੇ 'ਤੇ ਖੜਦੀ ਐ।
ਚੱਲ ਕੋਈ ਨਹੀਂ, ਠੀਕ ਹੈ ਠੀਕ ਹੈ।
ਹੁਣ ਇਹ ਕਹਿੰਦੇ ਅਸੀਂ ਤਾਂ ਸਾਰੇ ਦਿਨ ਕਰੀ ਜਾਂਦੇ, ਮੈਂ ਹੁਣ ਬਾਈ ਤੁਹਾਡੀ ਮੰਨ ਲੈਂਦੇ ਕਿ ਨਹੀਂ
ਲੈ ਬਾਈ ਦੋਹੇ ਪੰਪ ਤੇ
ਇਹ ਬੇਲਾ ਵਹਿਮ ਮੰਨਦਾ।
ਮੰਨਦਾ ਵੈਸੇ ਮੈਂ।
ਉਹ ਦਵਾਈ ਤਾਂ ਪਾ ਲਾ ਸਹੁਰਿਆ, ਆ ਦਵਾਈ
ਅਸੀਂ ਆਪ ਕਰਦੇ ਤੇ ਆਪ ਪੰਪਾਂ ਜਾਂ ਸਾਜਰੇ ਲੱਗ ਹੁੰਦੇ ਤੇ।
ਉਹ ਦ- ਦਵਾਈ ਪਾ ਤਾਂ ਲਈ ਉਹਨੇ, ਪੰਪ ਤੇ ਲਾਲ ਹੋ ਗਿਆ ਉਹਦਾ।
ਹੂੰ ਪਾਉਣੀ ਆ ਨਾ ਦਵਾਈ।
ਕਪਾਉਣੀ ਐ ਇਹ ਮੇਰੀ ਗੱਲ
ਨਾ, ਉਹਦਾ ਉਹਨੇ ਬਾਲਟੀ ਪਾਈ ਆ,
ਲੋ ਬਾਈ ਕਿੰਨਾ ਕੁਛ ਵਿੱਚ ਪਾਣੀ ਦੇ ਦੇ,
ਸੁਣ, ਹੁਣ ਗਾਹਾਂ ਨੂੰ ਨਾ ਅੱਧੇ ਪੰਪ 'ਚ ਦਵਾਈ ਪਾਉਣੀ ਐ।
नहीं पानी मिल जाएगा। ये देखता है जाली के
ਉਹ ਤਾਂ ਉਹਨੇ ਕੱਲਾ ਪਾਣੀ ਪਾਇਆ।
ਹਾਂ, ਨਹੀਂ ਚੱਲ ਇਹ ਨਹੀਂ, ਉਹ ਪਹਿਲਾਂ ਪਾ ਲਿਆ
ਜਾਣੀ ਅੱਧੇ ਪੰਪ 'ਚ ਪਾ ਲਈ, ਵਿੱਚ ਘੁਲ ਜਾਂਦੀ ਹੈ।
ਹਾਂ,
नहीं
ਲੈ ਹੁਣ ਤੇਰੀ ਬਾਲਟੀ 'ਚ ਰਹਿ ਜਾਣੀ।
ਅਗਰ ਮਾਲ ਪੂਰਾ ਹੋ ਜਾਊਗਾ।
ये देखो नीचे जाएगा पहले दवाई सारे
ਇਹਨੇ ਤਾਂ ਇਹਨੇ ਬਾਲਟੀ ਪਾਉਣੀ ਪਾਣੀ ਦੀ।
ਅੱਛਾ, ਮਾਣੀ ਪਾ ਲਾ ਹੁਣ ਮਾੜਾ ਜਿਹਾ।
ਆਹ ਦੇਖ ਤਾਂ ਉਹ ਹਿੱਲ ਹਿੱਲ ਕੇ ਬਹਿ ਜਾਂਦੀ ਆ।
डायरेक्ट नीचे जाता है दवाई।
ਚੱਲ ਬਸ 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 ਬਸ।
ਆਗਾ ਕਿੰਨੇ ਕੀ ਚੱਲ ਪਿਆ ਕੰਮ ਪੂਰਾ ਚੱਲ ਪਿਆ ਸਪਰੇ ਦਾ।
हाँ पूरा जल।
ਦੇਖ ਲਾ ਹੁਣ ਦਸ ਕਿੱਲਿਆਂ ਦੀ ਹੋਰ ਇਹਨਾਂ ਨੂੰ ਮਿਲ ਗਈ ਨੇੜੇ।
ਵੀਰ ਬਾਈ ਸਾਈ ਦੇ ਗਿਆ ਭਾਈ ਇਹਨਾਂ ਨੂੰ ਕਰ
ਹੂੰ
ਉਹ ਯਾਰ ਇਹ ਇੱਕ ਤਾਂ ਆਉਂਦੇ ਨਹੀਂ ਹੈਗੇ ਵੀ ਵੀਡੀਓ ਪੰਪ
ਹੁਣ।
ਚੱਲ ਵੀ ਚੱਲ।
ਲੈ ਕੇ ਗੇੜੇ ਜੀ ਦੇ ਜੀ ਕਰੋ, ਖਾਲੀ ਪਾਣੀ ਦੇ ਘੁਮਾ ਕੇ।
ਨਾ ਨਾ, ਇਹਨੂੰ ਮੈਂ ਕਿਹਾ ਤਾਂ ਮੈਂ ਆ ਜਾ ਵੀ ਤੈਨੂੰ ਬੰਦੇ ਬੁਲਾਉਣੇ ਆ।
ਹਾਂ,
ਉਹੀ ਗੱਲ ਹੋ ਗਈ ਨਾ।
ਉਹ ਉਧਰ ਬਾਈ ਚੱਲ ਰਹੇ ਗੰਨੇ ਦੀ ਵਢਾਈ। ਚੱਲ ਹੁਣ ਆਪਣੀ ਕਣਕ ਦੇ ਬਰਾਬਰ ਪਹੁੰਚ ਗਏ ਵੱਢਦੇ।
ਆਪਣੇ ਕਣਕ ਦਾ ਨਾਮ ਹਰਜੀਤ ਆ, ਆਪਣਾ ਲੱਗ ਜਾਣੀ ਇੱਧਰ।
ਚੱਲ ਇੰਨੀ ਨਾ ਡਾਊਨ ਕਰ ਰਹੇ ਸਰ।
ਰੋਜ਼ ਰੇਸ ਡਾਊਨ ਕਰ ਦਿੰਦਾ ਨਾ ਇਹ। ਉਹ ਵਿਕਾਸ ਦਾ ਪੰਪ ਹੈ, ਕਲਸੀ ਦਾ
ਉਹਦਾ ਪੰਪ ਤਾਂ ਬਾਈ ਆ।
ਹੈ, ਉਹ ਤਾਂ ਨਵਾਂ ਪੰਪ ਹੈ।
ਚੱਲ ਐ ਦਿਖਾ ਕੇ ਮਾਰ ਕੇ ਗੱਡੀ।
ਚਲੋ ਚਲੋ।
ਹੁਣ ਕਿਆ ਜਾਣਾ, ਹੁਣ ਕਹਿੰਦਾ ਪੰਪ ਲੈ ਕੇ ਲੱਗ ਜਾਣਾ।
ਜਾਣਾ ਅੱਠ ਸੌ ਛੱਬੀ ਬਾਈ ਸਾਨੂੰ ਬੀਜ ਦਿਖਾ ਕੇ ਲਿਆਉਂਦੇ ਆ। ਪੂਰੀ ਆਹ ਹੈਗੀ ਅੱਠ ਸੌ ਉਣਹੱਤਰ ਜਸਵੀਰ ਬਾਈ ਵਾਲੀ।
ਮੇਰੀ ਵੀ ਅੱਠ ਸੌ ਛੱਬੀ ਹੋ ਸਾਰੀ।
ਸਾਰੀ ਆਪਣੀ ਅੱਠ ਸੌ ਛੱਬੀ ਉਹ ਗਾਹਾਂ ਹੈ, ਉਹ ਵੀ ਦਿਖਾ ਦਿੰਦੇ ਬਾਈ। ਬਾਕੀ ਬਾਈ ਸਪਰੇਅ ਦਾ ਕੰਮ ਹੈ ਕਹਿਣਾ ਸੌਖਾ, ਬਹੁਤ ਔਖਾ ਏ ਇਹਦਾ ਬਾਈ।
ਹੂੰ
ਜਿਹੜਾ ਕਰਦਾ ਉਹਨੂੰ ਪਤਾ ਹੈ, ਲਗਾਤਾਰ ਇਹ ਕਣਕ ਮਾ ਤੁਰਨਾ ਬਹੁਤ ਔਖਾ ਏ। ਸਵੇਰ ਤੇ ਲੱਗ ਜਾਂਦੇ, ਸ਼ਾਮ ਤੱਕ ਲੱਗੇ ਰਹਿੰਦੇ ਇਹ। ਇਹਨਾਂ ਦਾ ਹੁਣ ਮਹੀਨਾ ਸੀਜ਼ਨ ਹੈ। ਹੈਂ
ਇਹਨੂੰ ਪੁੰਗੀ ਦੀ।
ਪੂੰਗੀ ਦੀ ਮਹਿਕ ਵਾਲੀ ਇਹ
ਹਾਂ,
ਇਹ ਮੀਂਹ ਤੇ ਧੋ ਹੋ ਗਈ, ਇਹ ਮੀਂਹ ਤੇ ਧੋ ਹੋ ਗਈ।
ਬਾ ਹੋ ਜਾਣੀ ਇਹਨੂੰ। ਹੈਂ ਹਾਂ ਪਹਿਲੀ ਨਾ ਸਿੱਟ ਦੇ ਬਸ ਪੱਤੇ ਆ ਜਾ।
ਆ ਦੇਖ ਪਹਿਲੀ ਇਹਨੂੰ ਆ ਦੇ ਮੀਂਹ ਤੇ ਧੋ। ਆ ਦੇਖ ਲਾਗ ਸਾਰੀ ਹੋ ਗਈ।
ਹੂੰ ਹੂੰ
ਗਾਹ ਨੂੰ ਨਾ ਬੀਜੇ ਹੋਏ ਬੀਜ।
ਇਹ ਬੀਜ ਅੱਠ ਸੌ ਉਣਹੱਤਰ।
ਹਾਂ
ਹਾਂ ਅੱਠ, ਮੇਰੀ ਗੱਲ ਸੁਣ, ਸੱਤ ਲੱਗ ਜਵੇ ਅੱਠ ਲੱਗ ਜਵੇ, ਹੌਲੀ ਤੁਰਿਓ, ਇੰਨਾ ਦੂਰ ਨਾ ਜਾਓ, ਨਾਲੇ ਹਵਾ ਚੱਲਦੀ ਐ। ਅੱਛਾ ਪੂਰੀ ਰਿਸ਼ਤਾ ਆਪਣੇ ਕੁੰਗੀ ਤਾਂ ਨਹੀਂ ਹੈਗੀ ਆ। ਇਹ ਹੈਗਾ ਅੱਠ ਸੌ ਅੱਠ ਸੌ ਛੱਬੀ ਬੀਜ।
ਇਹਨੂੰ ਨਹੀਂ ਹੈਗੀ, ਇਹਨੂੰ ਨਹੀਂ ਹੈਗੀ।
ਹਾਂ ਕਿ ਸੁਥਰਾ ਬੀਜ ਇਹ?
ਇਹ ਸੁਥਰਾ ਬੀਜ ਆ।
ਹਾਂ
ਪਿਛਲੇ ਸਾਲ ਮੇਰੇ ਵੀ ਤੇ ਆਏ, ਐਤਕੀ ਤਾਂ ਸਾਰਾ ਹੀ ਆ।
ਉਰੇ ਨੂੰ ਆ ਜਾ ਹੁਣ। ਹੁਣ ਦੇਖ ਵੀ ਹੈ ਫਰਕ ਇਹਦਾ।
ਹੂੰ
ਇਹ ਆਪਣੀ ਅੱਠ ਸੌ ਛੱਬੀ, ਇਧਰ ਅੱਠ ਸੌ ਉਣਹੱਤਰ ਹੈ।
ਹੂੰ ਫਰਕ ਤਾਂ ਹੈਗਾ। ਆ ਦੇਖ ਇਹਨੂੰ ਪੂੰਗੀ
ਹਾਂ ਹੂੰ ਆਪਣੀ ਨਹੀਂ ਹੈਗੀ ਹੈ।
ਇਹ ਨਹੀਂ ਹੈਗੀ ਇੰਨੀ।
ਮੈਂ ਕਹਿੰਦਾ ਪੱਕ ਵੀ ਪੂਰੀ ਹੁਣ ਗਿਣਵੇਂ ਦਿਨ ਚ ਜਾਣੀ, ਰੰਗ ਦੇ ਲੈ।
ਯਾਰ ਹੁਣ ਇਹ ਦਾਣਾ ਨਾ ਚੜ ਗਈ ਤੀ, ਲੈ ਤੁਹਾਨੂੰ ਦਿਖਾਵਾਂ ਦਾਣਾ ਲੈ।
ਹੂੰ ਦਾਣਾ ਪੈ ਗਿਆ,
ਹੋਰ ਕੀ ਆ, ਆ ਦੇ।
ਦਾਣਾ ਬਣ ਗਿਆ ਹੈ ਪੂਰੀ ਦਾਣਾ।
ਹੁਣ ਤਾਂ ਦਾਣਾ ਬਣ ਗਿਆ।
ਹੂੰ ਚੱਕ ਕਰਾ ਦੀ ਇਹ ਲੈ, ਵਿਗਾੜ ਤਾਂ ਕੋਈ ਨਹੀਂ ਹੈਗਾ।
ਹੂੰ ਵਿਗਾੜ ਤਾਂ ਭਲਾ ਕਿਆ ਏ, ਊਂ ਦਾਣਾ ਬਣ ਗਿਆ।
ਹੂੰ ਉਹ ਲੱਗ ਗਈਆਂ ਫੌਜਾਂ ਬਾਈ ਉੱਧਰ। ਉਹਨਾਂ ਨੂੰ ਕਹਿਣਾ ਗੰਨੇ ਕਿ ਨਹੀਂ ਹੌਲੀ ਕਰ ਦਿਓ।
ਬਿਮਾਰੀ ਇਹਨੂੰ ਪੈ ਜਾਣੀ ਸੀ, ਮੀਂਹ ਕਰਕੇ ਹੋ ਗਿਆ।
ਹਾਂ ਮੀਂਹ ਨੇ ਬਚਾ ਲੀਆਂ।
ਮੀਂਹ ਨੇ ਬਚਾ ਲਈ।
ਉਹ ਚੱਲ ਪਿਆ ਬਾਈ ਬਾਹਰਲੀ ਸਾਈਡ ਤੇ ਲੱਗ ਗਏ ਬੰਦੇ।
ਇਹ ਹਵਾ ਬਹੁਤ ਚੱਲੀ,
ਹਵਾ ਨੇ ਝਾੜਤਾ ਹੈ, ਪੈ ਨਹੀਂ ਦਿੱਤੀ।
ਹਵਾ ਹਵਾ ਨੇ ਕੁੰਗੀ ਨੂੰ ਪਤਾ ਹੀ ਨਹੀਂ ਲੱਗਿਆ ਕੁੰਗੀ ਕਿੱਥੇ ਚਲੇਗੀ।
ਹਾਂ ਕੁੰਗੀ ਲੰਬੀ ਪਾਤੀ
ਹੋਰ ਕੀ
ਬਾਈ। ਹੈ ਥੋੜਾ ਜਿਹਾ ਹਵਾ ਚ ਔਖਾ ਹੀ ਹੈ ਵੀ ਇਹਨਾਂ ਨੇ ਮੂੰਹਾਂ ਕੰਨੀ ਨੂੰ ਪੈਂਦਾ।
ਯਾਰ ਇੱਧਰ ਨੂੰ ਚੱਲੇ ਆ ਨਾ ਹੁਣ ਇਹ, ਹੁਣ ਇਹਨਾਂ ਦੇ ਸਾਰੇ ਮੂੰਹ 'ਤੇ ਵੱਜਣੀ ਦੁਬਾਰਾ।
ਹਾਂ ਇਹ ਪਰੇ ਤੇ ਆਉਂਦੇ ਨਾ ਬਹੁਤ ਵਧੀਆ ਹੋਣੀ ਸੀ।
ਆਏਂ ਕਰਦੇ ਫੇਰ ਠੀਕ ਤਾਂ।
ਨਾ ਨਾ ਜੇ ਪਰੇ ਤੇ ਇੱਧਰ ਨੂੰ ਲਾ ਦੇਵੇ ਸਾਰੇ ਪੰਪ
ਹਾਂ ਉਹ ਵੀ ਠੀਕ ਆ, ਉਧਰ ਤੋਂ ਇੱਧਰ ਨੂੰ।
ਕਿ ਨਹੀਂ ਆਉਣਾ ਆਉਣ ਜਾਣ ਤੇ ਘੋਲ ਕਰਦੇ ਪੂਰੀ ਵੀ ਕਿਹੜਾ ਤੁਰੂੰਗਾ ਲੰਬਾ। ਚੱਲ ਠੀਕ ਹੈ।
ਮੁੜਨਾ ਤਾਂ ਫੇਰ ਵੀ ਉਧਰ ਤੇ ਇੱਧਰ ਨੂੰ ਹੀ ਆ।
ਹਾਂ ਇਹਨਾਂ ਨੂੰ ਕਹਿੰਦਾ ਵੀ ਗਾਹਾਂ ਨੂੰ ਪੰਪ ਪਰਲੀ ਸਾਈਡ ਤੇ ਲਾਓ।
ਚੱਲ ਪੂਰੀ ਗੁੱਲੀ ਡੰਡਾ ਦੇਖਦਾ ਕਿੰਨਾ ਕਾ।
ਗੁੱਲੀ ਡੰਡਾ ਨਹੀਂ ਹੈਗਾ ਐਤਕੀ ਤਾਂ ਕਿਸੇ ਦੀ ਕਣਕ ਚ ਦੇਖਣ ਨੂੰ ਵੀ ਨਹੀਂ ਹੈਗਾ।
ਹਾਂ ਸਪਰੇਆਂ ਠੀਕ ਹੈ ਨਾ ਯਾਰ ਜਿਹੜੀਆਂ ਕਿਹੜੀਆਂ?
ਉਹ ਕਿੱਡੀ ਕਿੰਨੀ ਕੁ ਬੱਲੀ ਆ। ਹਾਂ ਹਾਂ
ਹਾਂ ਇਹ ਹੋਰ ਵੀ ਪੂਰੀ ਸਪਰੇਆਂ ਠੀਕ ਹੈ ਜਿਹੜੇ ਆਪਾਂ ਪਹਿਲਾਂ ਕਰਦੇ ਗਾ ਸੁੱਕੇ 'ਚ ਗੁੱਲੀ ਡੰਡੇ ਵਾਲੀ, ਵੀ ਬਾਹਰਵਾਂ ਦੇਖਣ ਦੀ ਲੋੜ ਨਹੀਂ, ਨਜ਼ਾਰੇ ਲਾਉਂਗੇ।
ਉਹ ਠੀਕ ਆ, ਉਹ ਤਾਂ ਇੱਕ ਨੰਬਰ ਆ, ਬਾਅਦ ਚ ਦੇਖਣ ਦੀ ਲੋੜ ਨਹੀਂ ਹੈਗੀ। ਨਹੀਂ ਯਾਰ ਅੱਗੇ ਤੈਨੂੰ ਪਤਾ ਕਿੰਨੇ ਕਿੰਨੇ ਪੈਸੇ ਗਾਲ ਲੈਂਦੇ ਗੁੱਲੀ ਡੰਡੇ ਵਾਲੀ ਸਪਰੇਆਂ ਪਰੇ, ਉਹ ਗਲਤ ਕੰਮ ਹੋ ਜਾਂਦਾ ਤਾ।
ਉਹ ਗਲਤ ਗੱਲ ਹੋ ਜਾਂਦੀ ਸੀ, ਦੁਬਾਰਾ ਫੇਰ ਕਰਨੀ ਪੈਂਦੀ ਸੀ, ਫੇਰ ਕਣਕ ਦੱਬ ਜਾਂਦੀ ਸੀ, ਕਣਕ ਵੀ ਦੱਬਦੀ ਸੀ ਪੂਰੀ ਉਹਦੇ ਗੱਲ।
ਦੁਬਾਰੇ ਫੇਰ ਕਣਕ ਦਾ ਬਹੁਤ ਫਰਕ ਪੈਂਦਾ ਤਾ, ਝਾੜ ਨੂੰ ਬਹੁਤ ਫਰਕ ਪੈਂਦਾ,
ਹੂੰ ਨਹੀਂ ਭਾਈ ਮੁੜ ਕੇ ਆ ਗਏ ਮੋਟਰ ਪਾ। ਬੰਦਿਆਂ ਨੂੰ ਵੈਸੇ ਬਾਈ ਸਾਡੇ ਖੇਤਾਂ ਦਾ ਪਤਾ ਹੀ ਹੈ, ਕਿਉਂਕਿ ਹਰੇਕ ਸਾਲ ਆਉਂਦੇ ਇਹ ਕਿ ਨਹੀਂ।
ਇਹਨਾਂ ਨੂੰ ਪਤਾ ਹੀ ਆ।
ਬਸ ਐਂ ਹੁੰਦਾ ਵੀ ਚੱਲ ਕੋਲ ਖੜੇ ਦਾ ਫਰਕ ਹੀ ਹੈ। ਹੁਣ ਤਾਂ ਪੂਰੀ ਮੈਂ ਕਹਿੰਦਾ ਲੱਕ ਨੂੰ ਪਹੁੰਚ ਗਈ ਕਣਕ, ਲੱਕ ਦੇ ਸਮਾਨ ਆਪਣੇ
ਹੈਂ ਹਾਂ ਹਾਂ, ਇਹ ਨਵੇਂ ਬੀਜਾਂ ਦਾ ਕੱਦ ਬਹੁਤ ਆ,
ਕੱਦ ਬਹੁਤ ਹੈ।
ਇਹ ਨਵੇਂ ਬੀਜਾਂ ਦਾ ਹਰੇਕ ਦਾ ਕੱਦ ਬਹੁਤ ਹੈ।
ਵੈਸੇ ਹਵਾ ਖੜ ਵੀ ਜਾਂਦੀ, ਚੱਲ ਵੀ ਪੈਂਦੀ ਹੈ। ਲਓ ਜੀ
ਅਰੇ ਰਿਪੋਰਟਰ ਲਿਆਂਦਾ,
ਹਾਂ ਹਾਂ ਪ੍ਰੈਸ ਰਿਪੋਰਟਰ, ਹਾਂ ਕਿਹਦੇ ਪਾ ਪਰਚਾ ਦੇਣਾ?
ਪੁੱਛ ਕੇ ਦੱਸੀ ਮੈਨੂੰ। ਓਕੇ ਹਾਂਜੀ।
ਹੂੰ
ਬਸ ਨਿਬੜ ਗਿਆ ਸਰ।
ਆ ਜੱਗੇ ਦੀ ਕੁੰਡਲੀ ਕੱਢੀ।
ਕੁੰਡਲੀ ਕੱਢੀ ਅੱਗੇ ਦੀ,
ਹਾਂ ਜੱਗੇ ਦੀ
ਹਾਂ ਕੱਢ ਦੇ ਕੁੰਡਲੀ।
ਉਹ ਕੁੰਡਲੇ ਵਾਲਾ ਕੰਮ ਵੀ ਭੁੱਲ
ਉਹ ਪੰਡਤ ਜੀ ਕੁੰਡਲੀ ਕੱਢਿਓ।
ਆ ਮੈਂ ਵੀ ਹੱਥ ਕਰਦਾ ਗੋਲ ਜਿਹਨੂੰ, ਮੇਰੀ ਵੀ ਦੇਖ।
ਗਿਆ ਕਰਨਾ। ਆਏ ਹੱਥ ਰੱਖ ਦੇ ਮੈਂ ਨਿਕਲ ਜਾਣਾ।
ਹੈ ਕੋਈ ਕੈਨੇਡਾ ਕਨੂਡਾ ਦਾ ਵੀਜ਼ਾ
ਰੱਖੀ ਰੱਖੀ ਰੱਖੀ।
ਹੈ? ਉਹ ਪੰਡਤਾ,
ਇਹ ਖੜ ਜਾ ਖੜ ਜਾ ਬਾਈ, ਹੈਗਾ ਇਹਦਾ ਕੈਨੇਡਾ ਦੇ ਦਾਲ ਚਾਵਲ ਲਿਖੇ ਹੋਏ ਆ,
ਪੰਡਤ ਦੇ ਟਿੱਕਾ ਲਾ ਓਏ,
ਦਾਲ ਚੌਲ ਲਿਖੇ ਵੇ ਆ।
ਲਿਖੇ ਹੋਏ ਆ ਨਾਇਗਰਾ ਫਾਲ ਪਰ ਬਹਿ ਕੇ
ਬਣ ਜੂ ਬਣ ਜੂ ਫਿਰ ਤਾਂ ਹੀਲਾ।
ਹਾਂ
ਜੋ ਮਰਜੀ ਉਮੀਦ ਨਹੀਂ ਹਾਰਨੀ।
ਬਾ ਠੀਕ ਆ, ਬਾ ਲਿਆਓ ਇੱਕ ਦੋ ਕਿਲੋ ਲੱਡੂ ਐਰੀ ਬਾਬਿਆਂ ਨੂੰ ਅੱਜ।
ਵੈਸੇ ਹਵਾ 'ਚ ਹੁੰਦੀ ਹੈਗੀ ਸਪਰੇ, ਵੈਸੇ ਦੂਏ ਲੋੜ ਚਾਹੀਦੀ ਪੂਰੀ ਹਵਾ ਖੜੇ ਤੇ।
ਹੈ ਨਾ ਨਾ ਇੰਨਾ ਫਰਕ ਨਹੀਂ ਯਾਰ ਇਹਦੇ ਨਾਲ, ਤੈਨੂੰ ਉਂਝੋ ਲੱਗਦਾ।
ਲੈ
ਇੱਧਰ ਬਾਈ ਮੈਂ ਬੰਦਾ ਨੂੰ ਟ੍ਰੇਨ ਕਰ ਦੇਣਾ, ਚੱਲ।
ਠੀਕ ਹੈ।
ਕੁੰਡਲੀਆਂ ਮੈਂ ਇੱਥੇ ਹੀ ਦੇਖਣੀਆਂ ਫਿਰ ਮੈਂ
ਹਾਂ
ਬਾ ਠੀਕ ਆ।
ਮੈਂ ਘਰ ਤੇ ਹੀ ਦੱਸ ਦੇ ਕਰਨਾ ਤੁਹਾਨੂੰ ਆਨਲਾਈਨ ਵੀ ਤੁਸੀਂ ਮੈਂਸ ਖਰੀਦ ਸਕਦਾ ਬੰਟੀ ਕਿ ਨਹੀਂ।
ਹੂੰ ਵੀ ਇੰਨੀ ਤਰੀਕ ਨੂੰ ਇੰਨੇ ਵਜੇ ਖਰੀਦਣੀ,
ਹਾਂ
ਬਸ
ਵੀ ਬਾਰਾਂ ਵਜੇ ਬਾਅਦ ਮੈਂ ਕੁਛ ਨਾ ਆਵੇ ਘਰ, ਨਾ ਮੱਝ ਨਾ ਕੱਟਾ ਨਾ ਬੱਚਾ।
ਹਾਂ ਘਰ ਨਾ ਮੈਂ ਘਰ ਤੇ ਹੀ ਦੱਸ ਦੇ ਕਰਨਾ ਤੁਹਾਨੂੰ।
ਬਾ ਠੀਕ ਆ, ਨਾ ਕੋਈ ਟਰੈਕਟਰ ਦੇ ਟਾਇਰ ਪਾਉਣੇ, ਨਾ ਹੌਰਨ ਲਵਾਉਣੇ ਮੋਟਰਸਾਈਕਲ ਨੂੰ, ਕੱਢਣਾ ਵੀ ਨਹੀਂ।
ਟਰੈਕਟਰ ਕੱਢਣਾ ਵੀ ਨਹੀਂ।
ਬਿਨਾਂ ਪੁੱਛੇ ਦੇ, ਬਿਨਾਂ ਪੁੱਛੇ ਦੇ
ਹਾਂ ਜਿੱਥੇ ਖੜਾ ਉੱਥੇ ਹੀ।
ਵੀ ਗ੍ਰਹਿ ਭਾਰੂ ਆ, ਸ਼ਨੀ ਗੇਟ ਮੂਰੇ ਖੜਾ।
ਹਾਂ
ਹਾਂ ਬਾ ਠੀਕ ਆ।
ਹੂੰ
ਲੈ ਭਾਈ ਫੋਨ ਖੁਸ਼ ਹੈ?
ਹੋਰ ਪੰਡਤਾ ਹੋਰ ਦੱਸ।
ਬਾਈ। ਹੋਰ ਹੁਣ ਕਿਆ ਦੱਸੀ, ਹੋਰ ਤਾਂ ਇਹਦੇ ਮੈਂ ਕੁਛ ਹੈ ਨਹੀਂ ਹੁਣ।
ਹਾਂ
ਪੰਡਤ ਅਗਲੇ ਸਾਲ ਨੂੰ ਵਿਆਹ ਭੂ ਲਿਖੇ ਵੇ ਆ
ਕਿਤੇ ਤੂੰ ਉਹ ਨਾ ਕਰਾ ਲਈ
ਹੈ,
ਉਹ ਇਹਦਾ ਲਿਖਿਆ ਵਾ ਅਗਲੇ ਸਾਲ ਦੀ ਪੰਜ ਤਰੀਕ ਨੂੰ।
ਲੈ
ਬਾ ਲਿਆਈਏ ਫੇ ਕੱਪੜੇ
ਹੁਣ ਉਹ ਮਹੀਨਾ
ਬਸ।
ਕਰਦੀ ਹੀਲਾ ਫਿਰ,
ਪੂਰੀ
ਮਹੀਨਾ ਵੀ ਨਹੀਂ ਪਤਾ ਨਹੀਂ ਬਾਈ।
ਲਿਆ ਫਿਰ ਮੁੰਡਿਆ ਹੁਣ ਕੋਟ ਪੈਂਟ ਹੈ।
ਮਹੀਨਾ ਦੱਸ।
ਖੜ ਜਾ ਖੜ ਜਾ, ਮਹੀਨਾ ਵੀ ਦੇਖ ਲਈਏ।
ਆਦਮੀ ਇੰਨਾ ਵੀ ਦੇਖ ਲੈ ਕਿਹੜਾ ਭਾਈ ਨੇੜੇ ਜੇ ਰੱਖੀ ਨਾ।
ਉਹ ਮਹੀਨਾ ਤਾਂ ਨਵੰਬਰ ਹੈ, ਮਹੀਨਾ ਤਾਂ ਨਵੰਬਰ ਹੈ,
ਨਿਗਾਹ ਕੱਢ ਗਈ ਦੀ
ਬਾ ਠੀਕ ਹੈ, ਇਹ ਤਾਂ ਬਣ ਜੂ ਗੱਲ।
ਨਵੰਬਰ ਦੋ ਹਜ਼ਾਰ ਛੱਬੀ, ਪੰਜ ਤਰੀਕ ਨਵੰਬਰ ਦੋ ਹਜ਼ਾਰ ਛੱਬੀ
ਠੀਕ ਹੈ।
ਬਾ ਠੀਕ ਆ ਠੀਕ ਆ, ਫਿਰ ਤਾਂ ਬਣ ਜੂਗਾ
ਹੁਣ ਆਹ ਤੀਏ ਸਾਲ ਚ ਭਜਾ ਦੂੰਗਾ,
ਗਿਆ ਹੁਣ ਤਾਂ ਤੂੰ ਬਾਈ, ਤੇਰਾ ਵਿਆਹ।
ਬਣ ਜੂ ਗੱਲ।
ਇਹਨੂੰ ਕੁੱਟਣਾ ਪੈਣਾ।
ਪੱਚੀ ਦਾ ਚੱਪੀ ਲੈ ਗਿਆ।
ਐ ਨਹੀਂ ਤਾਂ ਗੌਰਮੈਂਟ ਤਾਂ ਅਸੀਂ ਕਰੀਓ ਨਹੀਂ, ਪੱਚੀ ਤੇ ਛੱਬੀ ਲੈ ਗਿਆ ਤੂੰ, ਇੰਨਾ ਲੰਬਾ ਲੈ ਗਿਆ ਪੰਡਤ
ਹਾਂ, ਉਹ ਨਹੀਂ ਨਹੀਂ, ਉਹ ਤਾਈ ਹੈ।
ਚੱਲ।
ਭਲਾ ਪੰਡਤ ਤਾਂ ਅੱਗੇ ਨੂੰ ਆ ਵਧੀ ਜਾਂਦਾ।
ਨਾ ਨਾ, ਹਵਨ ਕਰਨਾ ਪੈਣਾ ਤਾਂ ਨੇੜੇ ਆਊਗਾ।
ਲਿਆਓ ਮੁੰਡਾ ਡੰਡਾ ਡੁੰਡਾ, ਪੰਡਤ ਲੰਬਾ ਪਾਈਏ ਅੱਜ।
ਪੂਰੀ ਇਹ ਦੇਖਾ ਮੋਟਰ ਖਾਲੀ, ਉਹ ਡਾਂਗ ਫੇਰ ਕੇ ਅੰਦਰ ਫੜ ਕੇ ਕੁੱਟਦੇ ਨੂੰ।
ਪੰਡਤ ਪਰ ਲੋਈ ਪਾਉਣੀ ਓ ਪੈਣੀ ਆ, ਲਿਆਓ ਇੱਥੇ ਤੇ।
ਕੁਛ ਵੀ ਨੀ ਲੱਗਿਆ ਤੇ ਲੈ ਇੱਕ ਪੰਪ ਲਾ ਵੀ ਦਿੱਤਾ ਉਹਨਾਂ ਨੇ।
ਹਾਂ ਹਾਂ,
ਇਹ ਪੂਰੀ ਛੇਤੀ ਨਿਬੜ ਜਾਂਦਾ ਨਾ ਇਹਦਾ ਕੰਮ, ਪਾਣੀ ਫੁੱਲ ਕੱਢਦੇ ਆ।
ਉਹ ਇਹਨਾਂ ਦਾ ਰੋਜ਼ ਦਾ ਕੰਮ ਹੈ ਯਾਰ।
ਇਹਨਾਂ ਦਾ ਪੰਪ ਜ਼ਿਆਦਾ ਉਹ ਕਰੇ ਵੇ ਉਹਨਾਂ ਨੇ।
ਤੇਜ਼ ਕਰੇ ਵੇ।